ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਬਠਿੰਡਾ ਵਿਖੇ ਸਿਵਲ ਡਿਫੈਂਸ ਕਲੱਬ ਬਠਿੰਡਾ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਗਿਆ। ਸਿਵਲ ਡਿਫੈਂਸ ਕਲੱਬ ਦੇ ਸੀਨੀਅਰ ਮੈਂਬਰ ਅਤੇ ਆਪ ਪਾਰਟੀ ਆਗੂ ਡਾਕਟਰ ਤਰਸੇਮ ਗੋਇਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਿਵਲ ਡਿਫੈਂਸ ਕਲੱਬ ਬਠਿੰਡਾ ਵੱਲੋਂ ਪੰਜਾਬ ਸਕੂਲ ਬੋਰਡ ਦੇ ਪੰਜਵੀਂ ਅਤੇ ਅੱਠਵੀਂ ਜਮਾਤ ਦੇ ਜਿਨ੍ਹਾਂ ਵਿਦਿਆਰਥੀਆਂ ਨੇ ਟੋਪ ਕੀਤਾ ਹੈ, ਉਹਨਾਂ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਵਿੱਚ ਮਹਿੰਦਰ ਭਗਤ ਐਮਐਲਏ ਜਲੰਧਰ, ਜਗਰੂਪ ਸਿੰਘ ਗਿੱਲ ਐਮਐਲਏ ਬਠਿੰਡਾ ਸ਼ਹਿਰੀ, ਅਮਿਤ ਰਤਨ ਕੋਟ ਫੱਤਾ ਐਮਐਲਏ ਬਠਿੰਡਾ ਦਿਹਾਤੀ ਦੇ ਨਾਲ ਸਮੂਹ ਚੇਅਰਮੈਨ ਆਮ ਆਦਮੀ ਪਾਰਟੀ ਮੌਜੂਦ ਰਹੇ। ਇੱਥੇ ਸਮੁੱਚੀ ਲੀਡਰਸ਼ਿਪ ਵੱਲੋਂ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਆਸ਼ੀਰਵਾਦ ਦਿੱਤਾ ਗਿਆ। ਆਓ ਦੇਖਦੇ ਹਾਂ Truthway ਦੀ ਖਾਸ ਰਿਪੋਰਟ।
ਪ੍ਰੋਗਰਾਮ ਰੱਖਿਆ ਗਿਆ ਸੀ?
ਸਰ, ਅੱਜ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪ੍ਰਾਈਵੇਟ ਸਕੂਲ ਨੇ, ਉਹਨਾਂ ਦੇ ਜਿਹੜੇ ਬੱਚੇ ਬੋਰਡ ਦੇ ਪੰਜਵੀਂ ਦੇ ਐਗਜ਼ਾਮ ਤੇ ਅੱਠਵੀਂ ਦੇ ਐਗਜ਼ਾਮ 'ਚੋਂ ਟੌਪ ਕੀਤੇ ਸੀ, ਉਹ ਲਗਭਗ ਸੱਠ ਤੋਂ ਸੱਤਰ ਬੱਚਿਆਂ ਨੂੰ ਸਿਵਲ ਡਿਫੈਂਸ ਬਠਿੰਡਾ ਤੇ ਸਿਵਲ ਡਿਫੈਂਸ ਬਠਿੰਡਾ ਕਲੱਬ ਵੱਲੋਂ ਸਨਮਾਨਿਤ ਕੀਤਾ ਗਿਆ ਸੀਗਾ, ਤਾਂ ਕਿ ਬੱਚਿਆਂ ਨੂੰ ਇਨਕਰੇਜ ਹੋ ਸਕਣ। ਇਹ ਦਿਨ ਤਾਂ ਚੁਣਿਆ ਗਿਆ ਕਿ ਅੱਜ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਸਿੱਖਿਆ ਵਾਸਤੇ ਹਮੇਸ਼ਾ ਅ, ਸਿੱਖਿਆ ਨੂੰ ਪ੍ਰਮੋਟ ਕਰਨ ਵਾਸਤੇ ਕਿਹਾ ਹੈ, ਤਾਂ ਉਹਨਾਂ ਬੱਚਿਆਂ ਦਾ ਮੋਟੀਵੇਸ਼ਨਲ ਅੱਜ ਦੇ ਦਿਨ ਕਰਨ ਵਾਸਤੇ ਅੱਜ ਦਾ ਦਿਨ ਚੁਣਿਆ ਗਿਆ ਸੀ ਤੇ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ।
ਸਰ, ਅੱਜ ਦੇ ਦਿਨ ਕਿਹੜੇ ਖਾਸ ਮਹਿਮਾਨ ਆਏ ਸੀ?
ਬਿਲਕੁਲ, ਅੱਜ ਸਾਡੇ ਲਈ ਬੜੇ ਮਾਣ ਦੀ ਗੱਲ ਹੋਈ ਕਿ ਸ਼੍ਰੀ ਮਹਿੰਦਰ ਭਗਤ ਜੀ, ਜੋ ਮਿਨਿਸਟਰ ਵੀ ਨੇ, ਜਲੰਧਰ ਤੋਂ ਐਮਐਲਏ ਨੇ ਤੇ ਮਿਨਿਸਟਰ ਨੇ ਸਾਡੇ ਹਾਰਟੀਕਲਚਰ ਦੇ, ਉਹ ਆਏ ਸੀ। ਸਰਦਾਰ ਜਗਰੂਪ ਸਿੰਘ ਗਿੱਲ ਬਠਿੰਡਾ ਅਰਬਨ ਤੋਂ ਜੋ ਐਮਐਲਏ ਨੇ, ਅਮਿਤ ਰਤਨ ਜੀ ਜੋ ਬਠਿੰਡਾ ਦਿਹਾਤੀ ਤੋਂ ਐਮਐਲਏ ਨੇ, ਮਾਸਟਰ ਜਗਸੀਰ ਸਿੰਘ ਜੀ ਜੋ ਐਮਐਲਏ ਭੁੱਚੋ ਨੇ, ਤੇ ਜਿੰਨੇ ਵੀ ਸਾਡੇ ਚੇਅਰਮੈਨ ਨੇ, ਸ਼੍ਰੀ ਅਨਿਲ ਠਾਕੁਰ ਜੀ, ਸ਼੍ਰੀ ਨੀਲ ਜੀ, ਅ, ਸਾਡੇ ਅ, ਪੁਰੀ ਸਾਹਿਬ, ਮਤਲਬ ਐਟਲੀਸਟ ਅੱਠ ਤੋਂ ਦਸ ਜਿਹੜੇ ਸੀਗੇ ਸਾਡੇ ਚੇਅਰਮੈਨ ਸਾਹਿਬ ਜਿੰਨੇ ਵੀ ਆਏ ਸੀਗੇ, ਜੀਦਾ ਜੀ ਸੀਗੇ, ਭੱਲਾ ਸਾਹਿਬ ਸੀਗੇ, ਸਾਰੇ ਚੇਅਰਮੈਨ, ਤੇ ਉਹਨਾਂ ਨੇ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਬੱਚਿਆਂ ਨੂੰ ਬੜਾ ਮਾਣ ਮਹਿਸੂਸ ਹੋਇਆ, ਸਾਨੂੰ ਬੜਾ ਮਹਿ- ਮਾਣ ਮਹਿਸੂਸ ਹੋਇਆ ਕਿ ਸਾਡੇ ਛੋਟੇ ਜਿਹੇ ਸਿਵਲ ਡਿਫੈਂਸ ਦੇ ਸੱਦੇ ਦੇ ਉੱਤੇ ਸਾਡੇ ਸਾਰੇ ਜਿਹੜੇ ਅ, ਪੰਜਾਬ ਦੇ ਜਿਹੜੇ ਕੈਬਨਿਟ ਦੇ ਮਿਨਿਸਟਰ ਵੀ ਨੇ ਤੇ ਐਮਐਲਏ ਵੀ ਨੇ, ਉਹਨਾਂ ਨੇ ਆ ਕੇ ਆਸ਼ੀਰਵਾਦ ਦਿੱਤਾ।
ਅਸੀਂ ਮੈਂ ਮਨਜੀਤ ਸਿੰਘ, ਸੰਤ ਫਰੀਦ ਪਬਲਿਕ ਸਕੂਲ ਤੋਂ
ਕਿਸੇ ਕੋਲੇ ਕੋਈ ਸਰਟੀਫਿਕੇਟ ਗਲਤ ਹੈਗਾ ਜਾਂ ਚੇਂਜ ਕਰਾਉਣਾ ਤਾਂ ਦੱਸ ਦਿਓ।
ਸੰਤ ਫਰੀਦ ਪਬਲਿਕ ਸਕੂਲ ਤੋਂ।
ਹੋ ਗਏ ਸਾਰਿਆਂ ਦੇ ਕਲੀਅਰ?
ਤੇ ਅੱਜ ਸਿਵਲ ਡਿਫੈਂਸ ਦੀ ਟੀਮ ਵੱਲੋਂ, ਤਰਸੇਮ ਗਰਗ ਜੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਯਾਦ ਦੇ ਵਿੱਚ।
ਇੱਕ ਇੰਡੀਅਨ ਨੈਸ਼ਨਲ ਸਕੂਲ ਦਾ ਤੇ ਇੰਡੀਅਨ ਪਬਲਿਕ ਸਕੂਲ ਦਾ ਇੱਕੋ ਜਿਹਾ, ਉਹ ਦੇਖ ਲਓ ਪਲੀਜ਼, ਪ੍ਰੋਬਲਮ ਹੈਗੀ ਹੈ।
ਤਾਂ ਉਸ ਯਾਦ ਦੇ ਵਿੱਚ ਸਾਡੇ ਸਕੂਲ ਦੇ ਬੱਚੇ ਜਿਹੜੇ ਪੰਜਵੀਂ ਜਾਂ ਅੱਠਵੀਂ ਦੇ ਵਿੱਚ ਆਏ ਨੇ, ਟੌਪ ਕੀਤਾ, ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਇੱਥੇ ਸਾਡੇ ਕੋਲੇ ਅੱਜ ਕੈਬਨਿਟ ਮਿਨਿਸਟਰ ਆਏ ਸੀ, ਜਿਨ੍ਹਾਂ ਨੇ ਬਹੁਤ ਵਧੀਆ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ। ਉਹਨਾਂ ਨੂੰ ਮੈਡਲ ਤੇ ਉਹਨਾਂ ਨੂੰ ਸਰਟੀਫਿਕੇਟ ਹੈ ਜਿਹੜੇ ਉਹ ਦਿੱਤੇ ਗਏ।
ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੇ ਉੱਪਰ ਡਾਕਟਰ ਤਰਸੇਮ ਲਾਲ ਜੀ ਵੱਲੋਂ ਜਿਹੜੇ ਬੱਚੇ ਮੈਰਿਟ ਵਿੱਚ ਆਏ ਨੇ, ਉਹਨਾਂ ਨੂੰ ਸਨਮਾਨਿਤ ਕਰਨ ਲਈ ਜੋ ਅੱਜ ਦਾ ਕਾਰਜਕ੍ਰਮ ਰੱਖਿਆ ਹੈ, ਇਸ ਕਾਰਜਕ੍ਰਮ 'ਚ ਆਏ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਵਲੰਟੀਅਰ ਸਾਹਿਬਾਨ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਪੁਰਾਣੇ ਸਾਥੀ ਸੁਨੀਲ ਸਿੰਗਲਾ ਜੀ ਔਰ ਆਰਐਸਐਸ ਤੋਂ ਵਾਲੀਆ ਜੀ ਔਰ ਬਾਕੀ ਜਿਤਨੇ ਵੀ ਇੱਥੇ ਗੈਸਟ ਆਏ ਨੇ ਔਰ ਪਿਆਰੇ ਬੱਚਿਓ।